ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਰਾਤ ਨੂੰ ਸੌਣ ਤੋਂ ਪਹਿਲਾਂ ਜਪੁਜੀ ਸਾਹਿਬ ਜੀ ਦੀ ਇਸ ਪੰਕਤੀ ਦਾ ਜਾਪ 5 ਵਾਰ ਤੁਸੀਂ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੇ ਘਰ ਦਾ ਕਰਜ਼ਾ ਦੁੱਖ ਦਿਨਾਂ ਵਿੱਚ ਹੀ ਖਤਮ ਹੋ ਜਾਣਗੇ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਦੇ ਉੱਪਰ ਬਣ ਜਾਵੇ। ਸੋ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਜਪੁਜੀ ਸਾਹਿਬ ਜੀ ਦੇ ਪਾਠ ਦੀ ਇਹ ਇੱਕ ਪੰਕਤੀ ਨੂੰ 5 ਵਾਰ ਬੋਲ ਕੇ ਸੌਂ ਜਾਇਆ ਕਰੋ, ਤਾਂ ਵੇਖਣਾ ਪਾਤਸ਼ਾਹ ਜੀ ਤੁਹਾਡੇ ਤੇ ਜ਼ਰੂਰ ਕਿਰਪਾ ਕਰਨਗੇ। ਸਾਧ ਸੰਗਤ ਜੀ, ਜਪੁਜੀ ਸਾਹਿਬ ਦੇ ਪਾਠ ਦੀ ਉਹ ਕਿਹੜੀ ਪੰਕਤੀ ਹੈ ਜਿਹੜੀ ਅਸੀਂ ਸਿਰਫ 5 ਵਾਰ ਹੀ ਬੋਲਣੀ ਹੈ? ਇਹ ਸਾਰੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਵਾਲੇ ਹਾਂ ਜੀ। ਇਸ ਲਈ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਸਾਧ ਸੰਗਤ ਜੀ, ਸਾਡੀ ਸਾਰਿਆਂ ਦੀ ਜ਼ਿੰਦਗੀ ਵਿੱਚ ਬੜੀਆਂ ਹੀ ਮੁਸ਼ਕਲਾਂ ਹਨ। ਇਸ ਦੇ ਵਿੱਚ ਤੁਹਾਡੇ ਨਾਲ ਇੱਕ ਛੋਟੀ ਜਿਹੀ ਸਾਖੀ ਸਾਂਝੀ ਕਰਨ ਵਾਲੇ ਹਾਂ ਜੀ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਸਾਂਝੀ ਕਰਨ ਲੱਗੇ ਹਾਂ ਤੇ ਸਾਖੀ ਸੁਣਾਉਣ ਤੋਂ ਪਹਿਲਾਂ ਫਿਰ ਆਪਾਂ ਪੰਕਤੀ ਦੇ ਬਾਰੇ ਗੱਲ ਕਰਾਂਗੇ ਕਿ ਆਪਾਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ 5 ਵਾਰ ਕਿਹੜੀ ਪੰਕਤੀ ਪੜ੍ਹਨੀ ਹੈ। ਸੰਗਤ ਜੀ, ਇਹ ਸਾਖੀ ਮੇਰੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਆਖਦੇ ਹਨ ਕਿ ਇੱਕ ਦਿਨ ਆਪਣੇ ਬਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰ ਰਹੇ ਸਨ। ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ, ਭਾਈ ਸੰਗਤ ਦੇ ਵਿੱਚੋਂ ਕੋਈ ਐਸਾ ਸਿੱਖ ਹੈ ਜੋ ਸਾਨੂੰ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਸ਼ੁੱਧ ਉਚਾਰਨ ਕਰਕੇ ਸੁਣਾ ਸਕੇ, ਜਪੁਜੀ ਸਾਹਿਬ ਜੀ ਦੀ ਬਾਣੀ ਨੂੰ ਪੂਰੀ ਇਕਾਗਰਤਾ ਦੇ ਨਾਲ ਪੜ੍ਹ ਸਕੇ? ਤੇ ਕਹਿੰਦੇ ਕਿ ਪੂਰੀ ਹੀ ਸੰਗਤ ਇੱਕ ਦੂਸਰੇ ਦੇ ਮੂੰਹ ਵੱਲ ਵੇਖਣ ਲੱਗੀ। ਉਸ ਵਕਤ ਸੰਗਤ ਵਿੱਚੋਂ ਇੱਕ ਸਿੱਖ ਉੱਠਿਆ। ਉਸਨੇ ਹੱਥ ਜੋੜ ਕੇ ਸੱਚੇ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਜੇਕਰ ਤੁਸੀਂ ਕਿਰਪਾ ਕਰੋ ਤੇ ਤੁਸੀਂ ਮੈਨੂੰ ਥਾਪੜਾ ਦਿਓ, ਤੁਸੀਂ ਆਗਿਆ ਦਿਓ, ਮੈਂ ਜਪੁਜੀ ਸਾਹਿਬ ਜੀ ਦੀ ਇਸ ਬਾਣੀ ਨੂੰ ਸ਼ੁੱਧ ਅਤੇ ਇਕਾਗਰਤਾ ਦੇ ਨਾਲ ਪੜ੍ਹ ਸਕਦਾ ਹਾਂ।
ਕਹਿੰਦੇ ਸੱਚੇ ਪਾਤਸ਼ਾਹ ਜੀ ਨੇ ਸਿੱਖ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦਿੱਤਾ, ਥਾਪੜਾ ਦਿੱਤਾ, ਉਸ ਨੂੰ ਇਜਾਜ਼ਤ ਦਿੱਤੀ ਤੇ ਕਹਿੰਦੇ ਪਾਤਸ਼ਾਹ ਜੀ ਨੇ ਭਾਈ ਗੋਪਾਲਾ ਜੀ ਦੇ ਲਈ ਬੜਾ ਹੀ ਸੋਹਣਾ ਆਸਣ ਲਗਵਾਇਆ। ਉਹ ਆਸਣ ਆਪਣੇ ਸਿੰਘਾਸਨ ਨਾਲੋਂ ਥੋੜਾ ਉੱਚਾ ਰਖਵਾਇਆ, ਕਿਉਂਕਿ ਪਾਤਸ਼ਾਹ ਜੀ ਦੇ ਮਨ ਵਿੱਚ gurbani ਦੇ ਪ੍ਰਤੀ, ਜਪੁਜੀ ਸਾਹਿਬ ਜੀ ਦੀ ਬਾਣੀ ਦੇ ਪ੍ਰਤੀ ਬੜੀ ਹੀ ਜ਼ਿਆਦਾ ਸ਼ਰਧਾ ਭਾਵਨਾ ਤੇ ਸਤਿਕਾਰ ਸੀ। ਸੱਚੇ ਪਾਤਸ਼ਾਹ ਜੀ ਨੇ ਆਪਣੇ ਨਾਲੋਂ ਉੱਚਾ ਆਸਣ ਰਖਵਾ ਕੇ ਭਾਈ ਗੋਪਾਲਾ ਜੀ ਨੂੰ ਜਪੁਜੀ ਸਾਹਿਬ ਦਾ ਪਾਠ ਕਰਨ ਨੂੰ ਕਿਹਾ। ਇੰਨਾ ਪਿਆਰ, ਇੰਨਾ ਸਤਿਕਾਰ, ਇੰਨੀ ਸ਼ਰਧਾ ਬਾਣੀ ਦੇ ਪ੍ਰਤੀ ਹੈ। ਪਾਤਸ਼ਾਹ ਜੀ ਆਖਦੇ ਹਨ, ਭਾਈ ਗੋਪਾਲਾ ਜੀ, ਸੱਚੇ ਪਾਤਸ਼ਾਹ ਜੀ ਤੋਂ ਆਗਿਆ ਲੈ ਕੇ ਜਪੁਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਭਾਈ ਗੋਪਾਲਾ ਜੀ ਨੇ ਪੂਰੀ ਸ਼ੁੱਧਤਾ ਅਤੇ ਇਕਾਗਰਤਾ ਦੇ ਨਾਲ ਜਪੁਜੀ ਸਾਹਿਬ ਜੀ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਸੱਚੇ ਪਾਤਸ਼ਾਹ ਭਾਈ ਗੋਪਾਲਾ ਜੀ ਦੇ ਮੁਖ ਵਿੱਚੋਂ ਜਪੁਜੀ ਸਾਹਿਬ ਦੇ ਪਾਠ ਦਾ ਸ਼ੁੱਧ ਉਚਾਰਨ ਸੁਣ ਕੇ ਬਹੁਤ ਜ਼ਿਆਦਾ ਖੁਸ਼ ਹੋਏ, ਕਿਉਂਕਿ ਉਹ ਪਾਠ ਸੁਣ ਰਹੇ ਸੀ, ਤਿਉਂ-ਤਿਉਂ ਆਪਣੇ ਸਿੰਘਾਸਨ ਤੋਂ ਥੋੜ੍ਹਾ-ਥੋੜ੍ਹਾ ਪਿੱਛੇ ਹਟ ਰਹੇ ਸੀ। ਕਹਿੰਦੇ ਜਪੁਜੀ ਸਾਹਿਬ ਜੀ ਦੇ ਪਾਠ ਦੀ ਸੰਪੂਰਨਤਾ ਤੋਂ ਬਾਅਦ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਭਾਈ ਜਾਓ, ਕੱਲ੍ਹ ਸਿੱਖ ਸੰਗਤਾਂ ਸਾਡੇ ਲਈ ਇੱਕ ਘੋੜਾ ਲੈ ਕੇ ਆਈਆਂ ਸਨ, ਸਾਨੂੰ ਘੋੜਾ ਭੇਟ ਕਰਕੇ ਗਈਆਂ ਸਨ। ਉਹ ਘੋੜੇ ਨੂੰ ਕਾਠੀ ਸਮੇਤ ਲਿਆ ਕੇ ਮੇਰੇ ਇਸ ਸਿੱਖ ਨੂੰ ਦੇ ਦਿਓ, ਜਿਸ ਨੇ ਇਸ ਬਾਣੀ ਦਾ ਬੜਾ ਸੋਹਣਾ ਤੇ ਸ਼ੁੱਧ ਉਚਾਰਨ ਕੀਤਾ ਹੈ, ਸਾਨੂੰ ਜਪੁਜੀ ਸਾਹਿਬ ਦਾ ਸ਼ੁੱਧ ਉਚਾਰਨ ਕਰਕੇ ਸੁਣਾਇਆ ਹੈ। ਜਦੋਂ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ ਤੇ ਭਾਈ ਗੋਪਾਲਾ ਜੀ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਭਾਈ ਗੋਪਾਲਾ ਜੀ ਨੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਪੈ ਕੇ ਬੇਨਤੀ ਕੀਤੀ ਤੇ ਕਹਿਣ ਲੱਗਾ, ਅੰਤਰਜਾਮੀ ਪਾਤਸ਼ਾਹ, ਸੁਣਿਆ ਸੀ ਤੁਸੀਂ ਦਿਲਾਂ ਦੀਆਂ ਜਾਣਨ ਵਾਲੇ ਹੋ, ਪਰ ਅੱਜ ਤਾਂ ਮੈਂ ਵੇਖ ਵੀ ਲਿਆ। ਪਾਤਸ਼ਾਹ ਜੀ ਨੇ ਤਾਂ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਹੀ ਸਭ ਕੁਝ ਸਮਝ ਗਏ। ਮੇਰੇ ਮਨ ਵਿੱਚ ਜੋ ਫੁਰਨਾ ਆਇਆ ਸੀ, ਤੁਸੀਂ ਮੇਰੇ ਕਹਿਣ ਤੋਂ ਪਹਿਲਾਂ ਹੀ ਪੂਰਾ ਕਰ ਦਿੱਤਾ। ਪਾਤਸ਼ਾਹ, ਮੈਂ ਕਿਸ ਤਰ੍ਹਾਂ ਤੁਹਾਡਾ ਸ਼ੁਕਰਗੁਜ਼ਾਰ ਹੋਵਾਂ, ਕਿਸ ਤਰ੍ਹਾਂ ਤੁਹਾਡਾ ਸ਼ੁਕਰਾਨਾ ਕਰਾਂ? ਪਾਤਸ਼ਾਹ, ਮੈਨੂੰ ਸਮਝ ਨਹੀਂ ਆ ਰਹੀ। ਮੇਰੇ ਛੇਵੇਂ ਪਾਤਸ਼ਾਹ ਜੀ ਨੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਕਿ ਭਾਈ ਗੋਪਾਲਾ ਜੀ, ਤੁਸੀਂ ਤਾਂ ਮੰਗ ਹੀ ਬੜੀ ਛੋਟੀ ਰੱਖੀ। ਅਸੀਂ ਤੁਹਾਡੇ ਤੋਂ ਇੰਨੇ ਖੁਸ਼ ਸੀ ਜਦੋਂ ਤੁਸੀਂ ਧੁਰ ਕੀ ਬਾਣੀ ਜਪੁਜੀ ਸਾਹਿਬ ਨੂੰ ਇੰਨੀ ਸ਼ੁੱਧਤਾ ਤੇ ਇਕਾਗਰਤਾ ਦੇ ਨਾਲ ਪੜ੍ਹ ਰਹੇ ਸੀ ਤੇ ਸਾਡਾ ਮਨ ਖੁਸ਼ ਹੋ ਗਿਆ। ਸਾਡੇ ਮਨ ਦਾ ਫੁਰਨਾ ਸੀ ਕਿ ਅਸੀਂ ਤੁਹਾਨੂੰ ਗੁਰੂ ਦੇ ਤਖਤ ਤੇ ਬਿਠਾ ਦਈਏ, ਪਰ ਤੁਹਾਡੇ ਮਨ ਵਿੱਚ ਇੱਕ ਘੋੜੇ ਦੀ ਇੱਛਾ ਆ ਗਈ ਤਾਂ ਅਸੀਂ ਤੁਹਾਡੇ ਮਨ ਦੀ ਇੱਛਾ ਨੂੰ ਪੂਰੀ ਕਰਨਾ ਸੀ। ਸਾਰੀ ਸੰਗਤ ਇਹ ਗੱਲ ਸੁਣ ਕੇ ਹੈਰਾਨ ਹੋ ਗਈ। ਫਿਰ ਉਹਨਾਂ ਨੂੰ ਸਮਝ ਆ ਗਈ ਕਿ ਪਾਤਸ਼ਾਹ japjisahib ਦੀ ਬਾਣੀ ਨੂੰ ਸੁਣ ਕੇ ਤਖਤ ਤੋਂ ਪਿੱਛੇ ਕਿਉਂ ਹਟ ਜਾਂਦੇ ਹਨ? ਕਿਉਂਕਿ ਸੱਚੇ ਪਾਤਸ਼ਾਹ ਜੀ ਦੇ ਮਨ ਵਿੱਚ ਇਹ ਫੁਰਨਾ ਬਣਾ ਲਿਆ ਸੀ ਕਿ ਮੈਂ ਆਪਣੇ ਇਸ ਪਿਆਰੇ ਸਿੱਖ ਨੂੰ ਆਪਣੇ ਗੁਰਤਾ ਗੱਦੀ ਦਾ ਵਾਰਸ ਬਣਾ ਦੇਣਾ ਹੈ। ਇੱਥੇ ਪਤਾ ਹੀ ਹੈ ਕਿ ਸਾਧ ਸੰਗਤ ਜੀ, ਮੇਰੇ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ japjisahib ਜੀ ਦੀ ਬਾਣੀ ਦੇ ਨਾਲ ਬੜਾ ਪਿਆਰ ਕਰਦੇ ਸਨ। ਪਿਆਰ ਹੀ ਨਹੀਂ ਬਲਕਿ ਉਹਨਾਂ ਨੇ ਸਿੱਖਾਂ ਦੇ ਨਾਲ ਵੀ ਇੰਨਾ ਜ਼ਿਆਦਾ ਪਿਆਰ ਸੀ ਜੋ japjisahib ਜੀ ਦੀ ਬਾਣੀ ਨੂੰ ਪੂਰੀ ਸ਼ੁੱਧਤਾ ਅਤੇ ਇਕਾਗਰਤਾ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਪੜ੍ਹਦੇ ਸਨ। ਤਾਂ ਜੋ ਵੀ japjisahib ਜੀ ਦੀ ਬਾਣੀ ਨੂੰ ਪੂਰਾ ਮਨ ਲਗਾ ਕੇ ਜਾਪ ਕਰਦੇ ਹਨ ਤੇ ਉਹਨਾਂ ਦੀਆਂ ਖੁਸ਼ੀਆਂ ਦੇ ਪਾਲਣਹਾਰ ਛੇਵੇਂ ਪਾਤਸ਼ਾਹ ਜੀ ਆਪ ਹੋ ਜਾਂਦੇ ਹਨ। ਉਹਨਾਂ ਦੇ ਘਰ ਖੁਸ਼ੀਆਂ ਅਤੇ ਬਰਕਤਾਂ ਆ ਜਾਂਦੀਆਂ ਹਨ। ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਨੂੰ ਹਾਸਲ ਕਰਨਾ ਹੈ japjisahib ਜੀ ਦੀ ਬਾਣੀ ਨੂੰ ਪੜ੍ਹ ਪੜ੍ਹ ਕੇ। ਪਰ ਸਾਡੇ ਵਿੱਚੋਂ ਬਹੁਤੇ ਭੈਣ ਭਰਾ ਕੀ ਕਰਦੇ ਹਨ? ਉਹ ਹਰ ਰੋਜ਼ ਸਵੇਰੇ ਉੱਠਦੇ ਹਨ, japjisahib ਦਾ ਪਾਠ ਕਰਦੇ ਹਨ, ਪਰ ਉਹਨਾਂ ਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਕਿ ਕਿੰਨੀਆਂ ਗਲਤੀਆਂ ਹੋ ਰਹੀਆਂ ਹੁੰਦੀਆਂ ਹਨ ਤੇ ਕਦੋਂ ਅਸੀਂ japjisahib ਦਾ ਪਾਠ ਕਰ ਲਿਆ, ਕਦੋਂ ਅਸੀਂ ਸਟਾਰਟ ਕੀਤਾ ਤੇ ਕਦੋਂ ਸਮਾਪਤੀ ਕਰ ਲਈ। ਅਸੀਂ ਬਾਣੀ ਦੇ ਅਰਥ ਨਹੀਂ ਸਮਝਦੇ, ਅਸੀਂ ਅਜੇ ਸ਼ੁੱਧ ਉਚਾਰਨ ਕਰਨਾ ਹੀ ਨਹੀਂ ਸਿੱਖਿਆ। ਪਤਾ ਨਹੀਂ ਕਿੰਨੇ ਕੁ ਸ਼ਬਦ ਹਨ ਜੋ ਅਸੀਂ ਹਰ ਰੋਜ਼ ਗਲਤੀ ਬੋਲ ਜਾਂਦੇ ਹਾਂ, ਪਰ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਬੜਾ ਲਾਜ਼ਮੀ ਹੈ। ਜੇਕਰ ਅਸੀਂ japjisahib ਜੀ ਦੀ ਇੱਕ ਪੰਕਤੀ ਨੂੰ ਸ਼ੁੱਧ ਕਰਕੇ ਪੜ੍ਹਨਾ ਸਿੱਖ ਜਾਵਾਂਗੇ, ਭਾਵੇਂ ਅਸੀਂ ਪੜ੍ਹ ਲਈਏ ਪਰ ਅਸੀਂ ਸ਼ੁੱਧ ਉਚਾਰਨ ਕਰਕੇ ਹੀ ਪੜ੍ਹਾਂਗੇ, ਤਾਂ ਫਿਰ ਪਾਤਸ਼ਾਹ ਜੀ ਤੋਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਕਰਵਾ ਲਵਾਂਗੇ। ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਸੱਚੇ ਪਾਤਸ਼ਾਹ ਸਾਡੀ ਮਰਜ਼ੀ ਦੇ ਨਾਲ ਬਹੁਤ ਕੁਝ ਦੇ ਦਿੰਦੇ ਹਨ। ਜਦੋਂ ਉਹਨਾਂ ਦੇ ਪਿਆਰੇ ਬਾਣੀ ਦਾ ਸਤਿਕਾਰ ਕਰਦੇ ਹਨ, ਸ਼ੁੱਧ ਬਾਣੀ ਦਾ ਉਚਾਰਨ ਕਰਦੇ ਹਨ, ਇੱਕ ਮਨ ਇੱਕ ਚਿੱਤ ਹੋ ਕੇ ਇਕਾਗਰਤਾ ਦੇ ਨਾਲ ਬਾਣੀ ਪੜ੍ਹਦੇ ਹਨ, ਤਾਂ ਆਪਾਂ ਵੀ ਆਪਣੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਲ ਕਰਨੀਆਂ ਹਨ। ਭਾਵੇਂ ਘੱਟ ਤੋਂ ਘੱਟ ਬਾਣੀ ਪੜ੍ਹ ਲਓ, ਪਰ ਸ਼ੁੱਧ ਉਚਾਰਨ ਕਰੋ, ਇਕਾਗਰ ਚਿੱਤ ਹੋ ਕੇ ਬਾਣੀ ਨੂੰ ਪੜ੍ਹੋ। ਫਿਰ ਸਾਨੂੰ ਵੀ ਬਾਣੀ ਦਾ ਸ਼ੁੱਧ ਉਚਾਰਨ ਕਰਨਾ ਪਵੇਗਾ, ਬਾਣੀ ਨੂੰ ਮਨ ਚਿੱਤ ਲਾ ਕੇ ਪੜ੍ਹਨਾ ਪਵੇਗਾ। ਇਹ ਨਹੀਂ ਕਿ ਆਪਾਂ ਸਿਰਫ ਟਾਈਮ ਪਾਸ ਦੇ ਲਈ ਹੀ ਬਾਣੀ ਪੜ੍ਹ ਲਈਏ, ਲੋਕ ਦਿਖਾਵੇ ਦੇ ਲਈ ਬਾਣੀ ਪੜ੍ਹ ਲਈਏ। ਨਹੀਂ ਸਾਧ ਸੰਗਤ ਜੀ, ਅਸੀਂ ਆਪਣੇ ਗੁਰੂ ਨੂੰ ਖੁਸ਼ ਕਰਨਾ ਹੈ, ਆਪਣਾ ਅੱਗਾ ਸਵਾਰਨਾ ਹੈ, ਅਸੀਂ ਆਪਣਾ ਇਹ ਲੋਕ ਪਰਲੋਕ ਸਵਾਰ ਲੈਣਾ ਹੈ। ਜੇਕਰ ਅਸੀਂ ਬਾਣੀ ਨੂੰ ਸ਼ੁੱਧ ਪੜ੍ਹ ਲਵਾਂਗੇ, ਇਕਾਗਰ ਚਿੱਤ ਹੋ ਕੇ ਪੜ੍ਹ ਲਵਾਂਗੇ, ਭਾਵੇਂ ਅਸੀਂ ਘੱਟ ਪੜ੍ਹੀਏ, ਸਾਨੂੰ ਫਲ ਪੂਰੇ ਸੁਖਮਨੀ ਸਾਹਿਬ ਜੀ ਦਾ ਵੀ ਓਨਾ ਹੀ ਮਿਲਣਾ ਹੈ ਜਿੰਨਾ ਅਸੀਂ ਇੱਕ ਪੰਕਤੀ ਨੂੰ ਸ਼ੁੱਧ ਉਚਾਰਨ ਕਰਕੇ ਪੜ੍ਹ ਲਵਾਂਗੇ, ਉਸ ਦਾ ਵੀ ਫਲ ਸਾਨੂੰ ਓਨਾ ਹੀ ਮਿਲੇਗਾ।
ਜੇਕਰ ਅਸੀਂ ਕਾਹਲੀ ਕਾਹਲੀ ਦੇ ਵਿੱਚ ਜਪੁਜੀ ਸਾਹਿਬ ਦਾ ਪਾਠ ਪੂਰਾ ਕਰ ਲਿਆ, ਉਸ ਦਾ ਫਲ ਫਿਰ ਸਾਨੂੰ ਨਹੀਂ ਮਿਲੇਗਾ। ਪਰ ਬਹੁਤ ਘੱਟ ਜੇਕਰ ਅਸੀਂ ਇੱਕ ਮਨ ਚਿੱਤ ਹੋ ਕੇ ਸ਼ੁੱਧ ਉਚਾਰਨ ਜਪੁਜੀ ਸਾਹਿਬ ਦਾ ਘੱਟ ਪਾਠ ਵੀ ਕਰ ਲਿਆ, ਉਸ ਪਾਠ ਦਾ ਫਲ ਵੀ ਸਾਨੂੰ ਜਪੁਜੀ ਸਾਹਿਬ ਦੇ ਪੂਰੇ ਪਾਠ ਦੇ ਫਲ ਜਿੰਨਾ ਹੀ ਮਿਲੇਗਾ। ਅਸੀਂ ਇਹ ਸਮਾਂ ਪੂਰਾ ਕਰਦੇ ਹਾਂ, ਕਾਹਲੀ ਕਾਹਲੀ ਪਾਠ ਕਰਕੇ ਬਸ ਕੰਮ ਨਿਬੇੜ ਦਿੰਦੇ ਹਾਂ। ਜਿੰਨੀ ਵੀ ਬਾਣੀ ਸ਼ੁੱਧਤਾ ਨਾਲ ਇਕਾਗਰ ਚਿੱਤ ਹੋ ਕੇ ਪੜ੍ਹਨੀ ਹੈ ਜੀ, ਪਾਤਸ਼ਾਹ ਜੀ ਨੇ ਇੰਨੀ ਕਿਰਪਾ ਕਰ ਦਿੱਤੀ ਹੈ ਕਿ ਅਸੀਂ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹਾਂ। ਇਸ ਵੇਲੇ ਨੂੰ ਸੰਭਾਲੋ ਮੇਰੇ ਭੈਣੋ ਭਰਾਓ, ਇਸ ਵੇਲੇ ਨੂੰ ਸੰਭਾਲ ਲਓ। ਇੱਕ ਵਾਰ ਬਾਣੀ ਦੇ ਲੜ ਨੂੰ ਫੜ ਕੇ ਵੇਖੋ। ਹਰ ਰੋਜ਼ ਆਪਣੀਆਂ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਗੁਰੂ ਦੇ ਲੜ ਲੱਗ ਜਾਓ, ਗੁਰੂ ਨੇ ਬੜਾ ਕੁਝ ਦੇਣਾ। ਸਾਧ ਸੰਗਤ ਜੀ, ਗੁਰੂ ਜੀ ਨੇ ਸਾਡੀ ਜ਼ਿੰਦਗੀ ਸਵਾਰ ਦਿੱਤੀ ਹੈ ਤੇ ਤੁਹਾਡੀ ਵੀ ਸਵਾਰ ਦੇਣਗੇ। ਗੁਰੂ ਦੇ ਲੜ ਲੱਗ ਕੇ ਵੇਖੋ। ਇਸ ਵੇਲੇ ਦੇ ਵਿੱਚ ਜੋ ਵੀ ਕੋਈ gurbani ਦਾ ਪਾਠ ਕਰਦੇ ਹਨ, ਸ਼ੁੱਧਤਾ ਤੇ ਇਕਾਗਰਤਾ ਦੇ ਨਾਲ ਕਰਦੇ ਹਨ, ਕਦੇ ਕਾਹਲੀ ਨਹੀਂ ਕਰਦੇ। ਸਾਰਾ ਦਿਨ ਕੰਮ ਕਰਨ ਵਾਸਤੇ ਪਿਆ ਹੁੰਦਾ ਹੈ। ਪੂਰੇ ਦਿਨ ਵਿੱਚ ਅਸੀਂ ਆਪਣੇ ਦੁਨਿਆਵੀ ਕੰਮ ਧੰਦੇ ਕਰਨੇ ਹੁੰਦੇ ਹਨ। ਅੰਮ੍ਰਿਤ ਵੇਲੇ ਵਿੱਚ ਅਸੀਂ ਨਾਮ ਜਪਣਾ ਹੈ, ਸਿਰਫ ਨਾਮ ਪੂਰੇ ਮਨ ਦੇ ਨਾਲ, ਚਾਅ ਦੇ ਨਾਲ ਜਪੁਜੀ ਸਾਹਿਬ ਦਾ ਭਾਵੇਂ ਇੱਕ ਪਾਠ ਕਰ ਲਓ, ਉਸ ਨੂੰ ਪੂਰਾ ਚਿੱਤ ਲਗਾ ਕੇ ਹੀ ਕਰਨਾ ਹੈ ਤੇ ਇਕਾਗਰਤਾ ਨਾਲ ਕਰਨਾ ਹੈ। ਅੱਜ ਦੀ ਵੀਡੀਓ ਵਿੱਚ ਜੋ ਅਸੀਂ ਗੱਲਬਾਤ ਕੀਤੀ ਹੈ ਕਿ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਜਪੁਜੀ ਸਾਹਿਬ ਦੇ ਪਾਠ ਦੀ ਇੱਕ ਪੰਕਤੀ ਨੂੰ ਘੱਟੋ ਘੱਟ 5 ਵਾਰ ਜਾਪ ਕਰਨਾ ਚਾਹੀਦਾ ਹੈ। ਉਹ ਇਸ ਕਰਕੇ ਕਿਉਂਕਿ ਜਦੋਂ ਆਪਾਂ ਇੱਕ ਪੰਕਤੀ ਨੂੰ ਚੁੱਕਾਂਗੇ, ਭਾਵ ਕਿ ਸਟਾਰਟ ਤੋਂ ਸਟਾਰਟ ਕਰਾਂਗੇ, ਤਾਂ ਜਦੋਂ 5 ਵਾਰ ਬੋਲਦੇ ਰਹਾਂਗੇ, 5 ਵਾਰ ਹੀ ਪੜ੍ਹਨ ਦੇ ਨਾਲ ਸਾਡੀਆਂ ਗਲਤੀਆਂ ਵਿੱਚੋਂ ਹੀ ਸਾਰੀਆਂ ਖਤਮ ਹੋ ਜਾਣਗੀਆਂ। ਜਿਹੜਾ ਵੀ ਅਸੀਂ ਉਚਾਰਨ ਗਲਤ ਕਰਦੇ ਹਾਂ, ਉਹ ਕਰਨੋਂ ਹਟ ਜਾਵਾਂਗੇ। ਅੱਜ ਤੋਂ ਹੀ ਸਾਨੂੰ ਇਹ ਕੰਮ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ ਹੈ। ਸੌਣ ਲੱਗਿਆਂ ਇੱਕ ਪੰਕਤੀ ਨੂੰ ਆਪਾਂ 5 ਵਾਰ ਬੋਲਾਂਗੇ, ਬੋਲ ਰਹੇ ਹਾਂ, ਤੇ ਦੂਸਰੀ ਗੱਲ, ਪੰਕਤੀ ਨੂੰ 5 ਵਾਰ ਬੋਲਦਿਆਂ ਬੋਲਦਿਆਂ ਉਹਦੇ ਅਰਥਾਂ ਨੂੰ ਵੀ ਸਮਝ ਲੈਣਾ ਹੈ ਕਿ ਪਾਤਸ਼ਾਹ ਜੀ ਅਸਲ ਵਿੱਚ ਸਾਨੂੰ ਕੀ ਸਮਝਾਉਣਾ ਚਾਹੁੰਦੇ ਹਨ। ਇਸੇ ਕਰਕੇ ਸਾਨੂੰ ਪਤਾ ਲੱਗ ਜਾਵੇਗਾ ਕਿ ਕਿਹੜੀਆਂ ਗਲਤੀਆਂ ਹਨ ਤੇ ਕਿੱਥੇ ਅਸੀਂ ਗਲਤ ਬੋਲ ਜਾਂਦੇ ਹਾਂ, ਜੋ ਸਾਡੀ ਜ਼ੁਬਾਨ ਤੇ ਪੱਕ ਚੁੱਕੀਆਂ ਹਨ। ਜਿਹੜਾ ਸ਼ਬਦ ਸ਼ੁਰੂ ਤੋਂ ਗਲਤ ਬੋਲਦੇ ਹਨ, ਉਸ ਨੂੰ ਤੁਸੀਂ ਵਾਰ-ਵਾਰ ਟੋਕਿਆ ਵੀ ਜਾ ਸਕਦਾ ਹੈ, ਪਰ ਆਪਣੀ ਜ਼ੁਬਾਨ ਤੇ ਵਾਰ-ਵਾਰ ਉਹ ਸ਼ਬਦ ਪੱਕਾ ਹੋ ਜਾਂਦਾ ਹੈ ਜਿਹੜਾ ਅਸੀਂ ਗਲਤ ਦੁਹਰਾ ਰਹੇ ਸੀ। ਗਲਤੀ ਦੇ ਨਾਲ ਵੀ ਫਿਰ ਅਸੀਂ ਉਸ ਨੂੰ ਗਲਤ ਨਹੀਂ ਬੋਲ ਸਕਦੇ। ਜਿੰਨੇ ਮਰਜ਼ੀ ਪਾਠ ਕਰ ਲਈਏ, ਪਤਾ ਨਹੀਂ ਲੱਗਣਾ ਕਿ ਗੁਰੂ ਸਾਹਿਬ ਜੀ ਕੀ ਸਮਝਾ ਰਹੇ ਹਨ। ਇਸ ਲਈ ਗੁਰੂ ਸਾਹਿਬ ਜੀ ਨੇ ਸਾਨੂੰ ਧਿਆਨ ਦੇਣ ਲਈ ਆਖਿਆ ਹੈ, ਪੰਕਤੀ ਦਾ ਵਾਰ-ਵਾਰ ਉਚਾਰਨ ਕਰਨ ਲਈ ਆਖਿਆ ਹੈ। ਸਾਡੀ ਜ਼ਿੰਦਗੀ ਵਿੱਚੋਂ ਫਿਰ ਦੁੱਖ ਤਕਲੀਫਾਂ ਦੇ ਹੱਲ ਵੀ gurbani ਵਿੱਚ ਦੱਸੇ ਜਾਂਦੇ ਹਨ।
ਜੇਕਰ ਅਸੀਂ ਉਹਨਾਂ ਦੇ ਹੱਲ gurbani ਨੂੰ ਸਹੀ ਉਚਾਰਨ ਦੇ ਨਾਲ ਸਮਝਣਾ ਸ਼ੁਰੂ ਕਰ ਦਿਆਂਗੇ, ਅਸੀਂ ਆਪਣੀ ਜ਼ਿੰਦਗੀ ਵਿੱਚੋਂ 90% ਹੱਲ ਆਪ ਹੀ ਲੱਭ ਲੈਂਦੇ ਹਾਂ gurbani ਦੇ ਵਿੱਚੋਂ, ਬਾਕੀ 10% ਗੁਰੂ ਮਹਾਂਪੁਰਖ ਨੇ ਆਪ ਖਤਮ ਕਰ ਦੇਣੇ ਹਨ। ਅਸੀਂ ਉਹਨੂੰ ਬੜੇ ਹੀ ਪਿਆਰ ਤੇ ਸਤਿਕਾਰ ਮਾਣ ਨਾਲ ਪੜ੍ਹਾਂਗੇ, ਸ਼ੁੱਧ ਬਾਣੀ ਪੜ੍ਹਾਂਗੇ। ਅੱਜ ਤੋਂ ਹੀ ਕੋਸ਼ਿਸ਼ ਕਰੀਏ ਕਿ ਜਦੋਂ ਵੀ ਸਮਾਂ ਮਿਲਦਾ ਹੈ ਉਸ ਵੇਲੇ gurbani ਦੇ ਅਰਥਾਂ ਨੂੰ ਸਮਝੀਏ। ਤੇ ਰਾਤ ਨੂੰ ਸੌਣ ਲੱਗਿਆਂ ਤੁਸੀਂ ਕੀ ਕਰਨਾ ਹੈ ਕਿ moolmantar ਜੀ ਦਾ ਜਾਪ 5 ਵਾਰ ਕਰਕੇ ਸੌਂ ਜਾਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਮਨ ਪਵਿੱਤਰ ਹੋ ਜਾਵੇਗਾ। ਰਾਤ ਨੂੰ ਤੁਹਾਡੇ ਮਨ ਵਿੱਚ ਕਦੇ ਵੀ ਬੁਰੇ ਵਿਚਾਰ ਨਹੀਂ ਆਉਣਗੇ। ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋਣੀ ਸ਼ੁਰੂ ਹੋ ਜਾਵੇਗੀ। ਤਾਂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।